ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਆ ਜੱਜ ਸਿੰਘ ਚਾਹਲ। ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ ਅਤੇ ਸਾਰੀਆਂ ਪਾਰਟੀਆਂ ਨੇ ਦੂਜੀਆਂ ਪਾਰਟੀਆਂ ਨਾਲ ਗੱਠਜੋੜ ਦੀਆਂ ਕੋਸ਼ਿਸ਼ਾਂ, ਸਮਝੌਤੇ ਦੀਆਂ ਕੋਸ਼ਿਸ਼ਾਂ ਸ਼ੁਰੂ ਕਰ ਦਿੱਤੀਆਂ ਨੇ। ਇਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਲੀਡਰ ਸਾਰਿਆਂ ਦੀ ਪਹਿਲੀ ਪਸੰਦ ਬਣੇ ਹੋਏ ਨੇ। ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਭਗਵੰਤ ਮਾਨ ਨੇ ਉਹਨਾਂ ਦੇ ਕੋਲ ਪਹੁੰਚ ਕੀਤੀ ਸੀ ਅਤੇ ਹੁਣ ਪਹੁੰਚੇ ਨੇ ਸੁਖਪਾਲ ਸਿੰਘ ਖਹਿਰਾ। ਇਸ ਵੇਲੇ ਖਹਿਰਾ ਦਾ ਕੀ ਕਹਿਣਾ ਸੀ, ਸਭ ਤੋਂ ਪਹਿਲਾਂ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਸਮੇਂ ਦੀ ਮੰਗ ਇਹ ਆ ਕਿ ਪੰਜਾਬ ਦੇ ਵਿੱਚ ਜਿਹੜੀਆਂ ਦੋ ਪਰਿਵਾਰ ਰਾਜ ਕਰ ਰਹੇ ਨੇ, ਦੋ ਵੱਡੇ ਦੋ ਪੁਰਾਣੀਆਂ ਪਾਰਟੀਆਂ ਰਾਜ ਕਰ ਰਹੀਆਂ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਦੀ Congress ਪਾਰਟੀ ਆ ਤੇ ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਦਾ ਅਕਾਲੀ ਦਲ ਆ, ਇਹਨਾਂ ਦੋਨਾਂ ਪਾਰਟੀਆਂ ਨੇ ਪੰਜਾਬ ਨੂੰ ਬਿਲਕੁਲ ਤਬਾਹੀ ਦੇ ਕੰਢੇ ਤੇ ਪਹੁੰਚਾ ਦਿੱਤਾ। ਢਾਈ ਲੱਖ ਕਰੋੜ ਦਾ ਕਰਜ਼ਾ, ਕਿਸਾਨਾਂ ਦੀ ਆਤਮ ਹੱਤਿਆਵਾਂ, ਬੇਰੁਜ਼ਗਾਰੀ, ਭ੍ਰਿਸ਼ਟਾਚਾਰ, ਬੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਤਿੰਨ ਸਾਲ ਹੋ ਗਏ ਕੋਈ ਇਨਸਾਫ ਪਸੰਦੀ ਨਹੀਂ, ਬਹਿਬਲ ਕਲਾਂ 'ਚ ਗੋਲੀकांड ਚੱਲਿਆ, ਕੋਈ ਇਨਸਾਫ ਪਸੰਦੀ ਨਹੀਂ।
ਅੱਜ ਕੀ ਮੀਟਿੰਗ ਹੋਈ?
ਇਹਨਾਂ ਨੂੰ ਸੱਤਾ ਤੋਂ ਪਰੇ ਕਰਨ ਵਾਸਤੇ ਲੋਕ ਸਭਾ ਦੇ ਵਿੱਚ ਇੱਕ ਤੀਸਰਾ ਸਾਫ਼ ਸੁਥਰਾ ਬਦਲ ਪੈਦਾ ਕਰਨ ਲਈ ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਹਮਖਿਆਲ ਪਾਰਟੀਆਂ ਆਪੋਜੀਸ਼ਨ ਦੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਣ, ਕੋਈ ਵੀ ਆਪੋਜੀਸ਼ਨ ਦੀ ਵੋਟ ਪੰਜਾਬ ਦੇ ਵਿੱਚ ਡਿਵਾਈਡ ਨਾ ਹੋਵੇ, ਇੱਕ ਮਹਾਗਠਬੰਧਨ ਤਿਆਰ ਕੀਤਾ ਜਾਵੇ।
ਸੁਖਪਾਲ ਸਿੰਘ ਖਹਿਰਾ ਨੇ ਤਾਂ ਟਕਸਾਲੀਆਂ ਤੋਂ ਵੀ ਇੱਕ ਕਦਮ ਅੱਗੇ ਵੱਧ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਵੀ ਮਹਾਗਠਜੋੜ ਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਦੇ ਦਿੱਤਾ ਹੈ।
ਮੈਂ ਅੰਦਰ ਬੈਠੇ ਬ੍ਰਹਮਪੁਰਾ ਸਾਹਿਬ ਨੂੰ ਇਹ ਕਿਹਾ ਸੀਗਾ ਕਿ ਅਗਰ ਸਾਰੇ ਸਹਿਮਤ ਹੋਣਗੇ ਤਾਂ ਅਗਰ ਆਮ ਆਦਮੀ ਪਾਰਟੀ ਜਿਹੜੀ ਆ ਉਹ Congress ਨਾਲ ਸਮਝੌਤਾ ਨਹੀਂ ਕਰ ਰਹੀ ਦਿੱਲੀ ਵਿੱਚ ਜਾਂ ਪੰਜਾਬ ਦੇ ਵਿੱਚ, ਤੇ ਉਹ ਕਹਿਣ ਕਿ ਹਾਂ ਅਸੀਂ ਐਂਟੀ Congress ਤੇ ਐਂਟੀ ਬਾਦਲ ਦਲ ਇਲੈਕਸ਼ਨ 'ਚ ਪਾਰਟਿਸਿਪੇਟ, ਅਸੀਂ ਉਹਨਾਂ ਨੂੰ ਵੀ ਕਹਾਂਗੇ ਕਿ ਆ ਜਾਣ, ਜਾਂ ਸਾਡੇ ਨਾਲ ਉਹਨਾਂ ਦਾ ਤੋੜ ਵਿਛੋੜਾ ਹੋਇਆ ਵਾ। ਪਰ ਅਲਟੀਮੇਟਲੀ ਏਮ ਕੀ ਆ? ਅਲਟੀਮੇਟਲੀ ਏਮ ਹੈ ਕਿ ਸਟੇਟ ਨੂੰ ਬਚਾਉਣਾ ਕਿੱਦਾਂ। ਦੇਖੋ, ਅਗਰ ਸਾਰੇ ਪੰਜਾਬ ਦੇ ਵਿੱਚ ਯੂਨਾਈਟ ਹੋ ਰਹੀ ਆ ਤੇ ਸਾਰਿਆਂ ਦਾ ਨੈਤਿਕ ਫਰਜ਼ ਬਣਦਾ ਕਿ ਆਪੋਜੀਸ਼ਨ ਨੂੰ ਫਿਰ ਜੇ ਜੇ ਸਾਰੀ ਆਪੋਜੀਸ਼ਨ ਫਰਜ਼ ਕਰੋ ਇੱਕ ਥਾਂ ਇਕੱਠੀ ਆਉਂਦੀ ਹੈ ਤੇ ਕੁਝ ਚੰਦ ਬੰਦੇ ਵਿੱਚੋਂ ਕਹਿੰਦੇ ਨਹੀਂ ਜੀ ਅਸੀਂ ਤਾਂ ਹਲੇ ਲਕੀਰ ਖਿੱਚਣੀ, ਇਹਦਾ ਮਤਲਬ ਕਿ ਉਹ ਕਿਸੇ ਹੋਰ ਨੂੰ ਫਾਇਦਾ ਦੇਣ ਦੀ ਰਾਜਨੀਤੀ ਕਰਨਗੇ।
ਤੁਸੀਂ ਇਹ ਸੱਦਾ ਦਿੰਦੇ ਤੁਹਾਨੂੰ?
ਮੇਰਾ ਖੁੱਲਾ ਸੱਦਾ, ਮੈਂ ਤਾਂ ਇਹਨਾਂ ਦੇ ਖਾਸ ਤੌਰ ਤੇ ਬ੍ਰਹਮਪੁਰਾ ਸਾਹਿਬ ਨੂੰ ਕਹਿ ਕੇ।
ਕੁਝ ਅਜਿਹਾ ਹੀ ਕਹਿਣਾ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ ਦਾ ਵੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਰੀ ਆਪੋਜੀਸ਼ਨ ਨੂੰ ਇੱਕ ਥਾਂ ਤੇ ਇਕੱਠੇ ਹੋਣਾ ਚਾਹੀਦਾ ਹੈ ਤਾਂ ਜੋ ਵੋਟਾਂ ਨਾ ਵੰਡੀਆਂ ਜਾ ਸਕਣ।
ਅਸੀਂ ਤੇ ਇੱਕ ਟੱਬਰ ਚਾਹੁੰਦੇ ਆ, ਇਕੱਠੇ ਹੋਣਾ ਚਾਹੁੰਦੇ ਆ, ਇਕੱਠੇ ਹੋ ਕੇ ਅਸੀਂ ਉਹਨਾਂ ਦੇ ਖਿਲਾਫ ਲੜਨਾ ਚਾਹੁੰਦੇ ਨਾ ਅਲਾਇੰਸ ਕਰ ਰਹੇ ਆ। ਜਦੋਂ ਅਲਾਇੰਸ ਵੀ ਇੱਕ ਟੱਬਰ ਬਣਦਾ, ਫਿਰ ਜਦੋਂ ਅਲਾਇੰਸ ਕਰੀਦਾ ਉਹ ਵੀ ਇੱਕ ਟੱਬਰ ਬਣ ਜਾਂਦਾ। ਸਭ ਕੁਝ ਹੋ ਗਿਆ, ਠੀਕ ਠਾਕ ਹੈ ਸਾਡਾ, ਪਹਿਲਾਂ ਠੀਕ ਹੁਣ ਵੀ ਠੀਕ ਆ। ਅਸੀਂ ਉਹਨਾਂ ਦੇ ਖਿਲਾਫ ਆ, ਇਹ ਵੀ ਪਹਿਲਾਂ ਉਹਨਾਂ ਦੇ ਖਿਲਾਫ ਆ। ਅਸੀਂ ਚਾਹੁੰਦੇ ਆ ਕਿ ਸਾਰੇ ਇਕੱਠੇ ਹੋ ਕੇ ਵੋਟਾਂ ਨਾ ਵੰਡੀਆਂ ਜਾਣ ਤੇ ਇੱਕ ਥਾਂ ਹੋ ਕੇ ਖਿਆਲ ਨਾਲ ਇਹ ਸਭ ਕੁਝ ਆਪਾਂ ਕਰੀਏ। ਬਿਲਕੁਲ ਜੀ, ਮੈਂ ਤਾਂ ਕੱਲ ਵੀ ਕਿਹਾ, ਪਰਸੋਂ ਵੀ ਕਿਹਾ, ਰੋਜ਼ ਕਹਿਣਾ ਵਾਂ ਇਹ ਇਹ ਮਹਾਂ ਗੱਠਜੋੜ ਜਿਹੜਾ ਬਣਨਾ ਵੀ ਆ, ਇਹਦੇ ਤੋਂ ਬਿਨਾਂ ਗੁਜ਼ਾਰਾ ਨਹੀਂ।
ਦਰਅਸਲ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਪਹਿਲਾਂ ਪੰਜਾਬ ਡੈਮੋਕ੍ਰੈਟਿਕ ਅਲਾਈਅੰਸ ਦੀ ਇੱਕ ਮੀਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਬਹੁਜਨ ਸਮਾਜ ਪਾਰਟੀ, Punjabi Ekta Party, ਲੋਕ ਇਨਸਾਫ ਪਾਰਟੀ ਅਤੇ ਪੰਜਾਬ ਮੰਚ ਦੇ ਸਾਰੇ ਲੀਡਰ, ਵੱਡੇ ਲੀਡਰ ਸ਼ਾਮਲ ਹੋਏ ਸਨ। ਉਸ ਦੇ ਵਿੱਚ ਉਹਨਾਂ ਨੇ ਇੱਕ ਮਤਾ ਪਾਸ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਨਾਲ ਵੀ ਸਮਝੌਤੇ ਦੇ ਲਈ, ਗੱਠਜੋੜ ਦੇ ਲਈ ਮੁਲਾਕਾਤ ਕੀਤੀ ਜਾਣੀ ਚਾਹੀਦੀ ਹੈ। ਉਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਅੰਮ੍ਰਿਤਸਰ ਪਹੁੰਚੇ। ਦਰਬਾਰ ਸਾਹਿਬ ਮੱਥਾ ਟੇਕਣ ਤੋਂ ਬਾਅਦ ਉਹ ਰਣਜੀਤ ਸਿੰਘ ਬ੍ਰਹਮਪੁਰਾ ਨੂੰ ਮਿਲਣ ਲਈ ਪਹੁੰਚੇ, ਜਿਸ ਤੋਂ ਬਾਅਦ ਮੀਟਿੰਗ ਤੋਂ ਬਾਅਦ ਉਹਨਾਂ ਨੇ ਮੀਡੀਆ ਨੂੰ ਸੰਬੋਧਨ ਕੀਤਾ ਅਤੇ ਸਾਫ਼ ਤੌਰ ਤੇ ਦੇਖਣ ਨੂੰ ਮਿਲਿਆ ਕਿ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਇਹਨਾਂ ਦੋਹਾਂ ਧਿਰਾਂ ਦੇ ਨਾਲ ਗੱਠਜੋੜ ਕਰਨਾ ਚਾਹੁੰਦਾ ਹੈ, ਯਾਨੀ ਕਿ ਆਮ ਆਦਮੀ ਪਾਰਟੀ ਅਤੇ Punjabi Ekta Party ਦੇ ਨਾਲ ਉਹ ਗੱਠਜੋੜ ਕਰਨਾ ਚਾਹੁੰਦਾ, ਕਿਉਂਕਿ ਪਹਿਲਾਂ ਆਮ ਆਦਮੀ ਪਾਰਟੀ ਨੇ ਉਹਨਾਂ ਦੇ ਕੋਲ ਪਹੁੰਚ ਕੀਤੀ ਸੀ ਅਤੇ ਹੁਣ ਸੁਖਪਾਲ ਸਿੰਘ ਖਹਿਰਾ ਉੱਥੇ ਪਹੁੰਚ ਗਏ ਨੇ। ਪਰ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੇ ਲੀਡਰ ਇਸ ਵੇਲੇ ਦੁਚਿੱਤੀ ਦੇ ਵਿੱਚ ਦਿਖਾਈ ਦੇ ਰਹੇ ਨੇ। ਉਹਨਾਂ ਦਾ ਮੰਨਣਾ ਹੈ ਕਿ ਆਮ ਆਦਮੀ ਪਾਰਟੀ ਨੂੰ ਵੀ ਇਸ ਗੱਠਜੋੜ ਦੇ ਵਿੱਚ ਨਾਲ ਲੈ ਲੈਣਾ ਚਾਹੀਦਾ ਹੈ, ਪਰ ਆਮ ਆਦਮੀ ਪਾਰਟੀ ਅਜਿਹਾ ਮੰਨਦੀ ਫਿਲਹਾਲ ਦਿਖਾਈ ਨਹੀਂ ਦੇ ਰਹੀ ਹੈ, ਕਿਉਂਕਿ ਸੁਖਪਾਲ ਸਿੰਘ ਖਹਿਰਾ ਦੇ ਨਾਲ ਉਹਨਾਂ ਦੀਆਂ ਦੂਰੀਆਂ ਇੰਨੀਆਂ ਵੱਧ ਚੁੱਕੀਆਂ ਨੇ ਕਿ ਹੁਣ ਇੱਕ ਪਲੇਟਫਾਰਮ ਤੇ ਆਉਣਾ ਲਗਭਗ ਅਸੰਭਵ ਮੰਨਿਆ ਜਾ ਰਿਹਾ ਹੈ। ਜਦਕਿ ਸੀਟਾਂ ਦੀ ਵੰਡ ਨੂੰ ਲੈ ਕੇ ਵੀ ਉਹਨਾਂ ਦੇ ਵਿੱਚ ਪੇਚ ਫਸ ਸਕਦਾ ਹੈ, ਕਿਉਂਕਿ ਪੰਜ ਲੋਕ ਸਭਾ ਦੇ ਉਮੀਦਵਾਰ ਆਮ ਆਦਮੀ ਪਾਰਟੀ ਨੇ ਪਹਿਲਾਂ ਹੀ ਅਨਾਉਂਸ ਕਰ ਦਿੱਤੇ ਨੇ ਅਤੇ ਜੇਕਰ Punjabi Ekta Party ਜਾਂ ਫਿਰ ਪੰਜਾਬ ਡੈਮੋਕ੍ਰੈਟਿਕ ਅਲਾਈਅੰਸ ਦੇ ਨਾਲ ਇਹਨਾਂ ਦਾ ਗੱਠਜੋੜ ਹੁੰਦਾ ਹੈ ਤਾਂ ਸੀਟਾਂ ਦੀ ਵੰਡ ਨੂੰ ਲੈ ਕੇ ਵੀ ਰੇੜਕਾ ਪੈ ਸਕਦਾ ਹੈ, ਜੋ ਕਿ ਸੁਖਪਾਲ ਸਿੰਘ ਖਹਿਰਾ ਅਤੇ ਭਗਵੰਤ ਮਾਨ ਨੂੰ ਖਾਸ ਤੌਰ ਤੇ ਮਨਜ਼ੂਰ ਨਹੀਂ ਹੋਏਗਾ, ਕਿਉਂਕਿ ਇਹ ਦੋਨੋਂ ਲੀਡਰ ਆਪਸ ਵਿੱਚ ਈਗੋ ਰੱਖਣ ਵਾਲੇ, ਹਉਮੈ ਰੱਖਣ ਵਾਲੇ ਮੰਨੇ ਜਾਂਦੇ ਨੇ ਅਤੇ ਕਿਸੇ ਕੋਈ ਵੀ ਕਿਸੇ ਦੇ ਥੱਲੇ ਨਹੀਂ ਲੱਗਣਾ ਚਾਹੁੰਦਾ। ਇਸ ਤਰ੍ਹਾਂ ਆਮ ਆਦਮੀ ਪਾਰਟੀ ਅਤੇ Punjabi Ekta Party ਦੇ ਵਿੱਚ ਗੱਠਜੋੜ ਹੋਣਾ ਲਗਭਗ ਅਸੰਭਵ ਮੰਨਿਆ ਜਾ ਰਿਹਾ ਹੈ, ਭਾਵੇਂ ਕਿ ਰਣਜੀਤ ਸਿੰਘ ਬ੍ਰਹਮਪੁਰਾ ਦਾ ਕਹਿਣਾ ਹੈ ਕਿ ਮੈਂ ਇਹਨਾਂ ਦੇ ਵਿੱਚ ਵਿਚੋਲਗੀ ਕਰਾਂਗਾ, ਕੋਸ਼ਿਸ਼ ਕਰਾਂਗਾ ਕਿ ਸਾਰੀ ਆਪੋਜੀਸ਼ਨ ਇੱਕ ਪਲੇਟਫਾਰਮ ਤੇ ਆ ਜਾਵੇ, ਪਰ ਇਹ ਲਗਭਗ ਅਸੰਭਵ ਇਸ ਨੂੰ ਮੰਨਿਆ ਜਾ ਰਿਹਾ ਹੈ। ਪਰ ਭਵਿੱਖ ਦੇ ਵਿੱਚ ਕੀ ਹੋਏਗਾ, ਇਸ ਤੇ ਵੀ ਸਭ ਦੀਆਂ ਨਿਗਾਹਾਂ ਬਣੀਆਂ ਰਹਿਣਗੀਆਂ, ਕਿਉਂਕਿ ਜੇਕਰ ਇਹ ਮਹਾ ਗੱਠਜੋੜ ਬਣ ਜਾਂਦਾ ਹੈ ਤਾਂ ਇਸ ਦੇ ਨਾਲ ਸਭ ਤੋਂ ਵੱਧ ਨੁਕਸਾਨ ਹੋਏਗਾ Congress ਪਾਰਟੀ ਦਾ, ਜਿਸ ਨੂੰ ਕਿ ਪੰਜਾਬ ਵਿੱਚ ਇਸ ਵੇਲੇ ਬਹੁਤ ਮਜ਼ਬੂਤ ਮੰਨਿਆ ਜਾ ਰਿਹਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਪਹਿਲਾਂ ਵੀ ਹਾਲਾਤ ਪੰਜਾਬ ਦੇ ਵਿੱਚ ਕੁਝ ਖਾਸ ਠੀਕ ਨਹੀਂ। ਸਭ ਤੋਂ ਮਜ਼ਬੂਤ Congress ਪਾਰਟੀ ਹੈ, ਪਰ ਜੇਕਰ ਮਹਾ ਗੱਠਜੋੜ ਹੋ ਜਾਂਦਾ ਹੈ ਤਾਂ Congress ਪਾਰਟੀ ਨੂੰ ਵੱਡਾ ਝਟਕਾ ਇੱਥੇ ਲੱਗ ਸਕਦਾ ਹੈ। ਪਰ ਫਿਲਹਾਲ ਇਹ ਗੱਠਜੋੜ ਸਿਰੇ ਚੜ੍ਹਦਾ ਦਿਖਾਈ ਨਹੀਂ ਦੇ ਰਿਹਾ। ਇੱਥੇ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ ਇਹੀ ਸਵਾਲ ਤੁਹਾਡੇ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ Punjabi Ekta Party Punjab democratic alliance ਦੇ ਵਿੱਚ ਟਕਸਾਲੀਆਂ ਨੂੰ ਸ਼ਾਮਲ ਕਰਕੇ ਆਮ ਆਦਮੀ ਪਾਰਟੀ ਨੂੰ ਵੀ ਉਹਨਾਂ ਦੇ ਨਾਲ ਗੱਠਜੋੜ ਕਰ ਲੈਣਾ ਚਾਹੀਦਾ ਹੈ? ਸਾਰੀਆਂ ਆਪੋਜੀਸ਼ਨ ਦੀਆਂ ਪਾਰਟੀਆਂ ਨੂੰ ਰਲ ਕੇ ਇੱਕ ਮਹਾ ਗੱਠਜੋੜ ਬਣਾ ਲੈਣਾ ਚਾਹੀਦਾ ਹੈ? ਇਸ ਬਾਰੇ ਤੁਹਾਡੀ ਕੀ ਰਾਏ ਹੈ, ਤੁਹਾਨੂੰ ਕੀ ਲੱਗਦਾ ਹੈ? ਇਸ ਵੀਡੀਓ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਜੇਕਰ ਤੁਹਾਨੂੰ ਦਾ Punjab T V news channel ਪਸੰਦ ਆਉਂਦਾ ਹੈ ਤਾਂ ਤੁਸੀਂ ਇਸੇ ਤਰ੍ਹਾਂ ਹੀ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮੈਂ ਜੱਜ ਸਿੰਘ ਚਾਹਲ ਇਸੇ ਤਰ੍ਹਾਂ ਹੀ ਅਗਲੀ ਵਾਰ ਫਿਰ ਕਿਸੇ ਖਬਰ ਦੇ ਨਾਲ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ ਦਾ ਪੰਜਾਬ ਟੀਵੀ, ਹਰ ਖਬਰ ਦਾ ਸੱਚ।
ਦੇਖੋ, ਗੱਲ ਇਹ ਹੈਗੀ ਆ ਕਿ ਅੱਜ ਸਮੇਂ ਦੀ ਮੰਗ ਕੀ ਆ? ਸਮੇਂ ਦੀ ਮੰਗ ਇਹ ਆ ਕਿ ਪੰਜਾਬ ਦੇ ਵਿੱਚ ਜਿਹੜੀਆਂ ਦੋ ਅਹ, ਪਰਿਵਾਰ ਰਾਜ ਕਰ ਰਹੇ ਨੇ, ਦੋ ਵੱਡੇ ਦੋ ਪੁਰਾਣੀਆਂ ਪਾਰਟੀਆਂ ਰਾਜ ਕਰ ਰਹੀਆਂ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਦੀ Congress ਪਾਰਟੀ ਆ ਤੇ ਚਾਹੇ ਉਹ ਪ੍ਰਕਾਸ਼ ਸਿੰਘ ਬਾਦਲ ਦਾ ਅਕਾਲੀ ਦਲ ਆ। ਇਹਨਾਂ ਦੋਨਾਂ ਪਾਰਟੀਆਂ ਨੇ ਪੰਜਾਬ ਨੂੰ ਬਿਲਕੁਲ ਤਬਾਹੀ ਦੇ ਕੰਢੇ ਤੇ ਪਹੁੰਚਾ ਦਿੱਤਾ। ਢਾਈ ਲੱਖ ਕਰੋੜ ਦਾ ਕਰਜ਼ਾ, ਕਿਸਾਨਾਂ ਦੀ ਆਤਮ ਹੱਤਿਆਵਾਂ, ਬੇਰੁਜ਼ਗਾਰੀ, ਭ੍ਰਿਸ਼ਟਾਚਾਰ, ਬੇ ਅਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਤਿੰਨ ਸਾਲ ਹੋ ਗਏ ਕੋਈ ਇਨਸਾਫ ਪਸੰਦੀ ਨਹੀਂ, ਬਹਿਬਲ ਕਲਾਂ 'ਚ ਗੋਲੀਕਾਂਡ ਚੱਲਿਆ, ਕੋਈ ਇਨਸਾਫ ਪਸੰਦੀ ਨਹੀਂ।
ਅੱਜ ਕੀ ਮੀਟਿੰਗ ਹੋਈ?
ਇਹਨਾਂ ਨੂੰ ਅਹ, ਸੱਤਾ ਤੋਂ ਪਰੇ ਕਰਨ ਵਾਸਤੇ, ਲੋਕ ਸਭਾ ਦੇ ਵਿੱਚ ਇੱਕ ਤੀਸਰਾ ਸਾਫ਼ ਸੁਥਰਾ ਬਦਲ ਪੈਦਾ ਕਰਨ ਲਈ ਅਸੀਂ ਚਾਹੁੰਦੇ ਹਾਂ ਕਿ ਸਾਰੀਆਂ ਹਮਖਿਆਲ ਪਾਰਟੀਆਂ ਆਪੋਜੀਸ਼ਨ ਦੀਆਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਣ, ਕੋਈ ਵੀ ਆਪੋਜੀਸ਼ਨ ਦੀ ਵੋਟ ਪੰਜਾਬ ਦੇ ਵਿੱਚ ਡਿਵਾਈਡ ਨਾ ਹੋਵੇ, ਇੱਕ ਮਹਾਗਠਬੰਧਨ ਤਿਆਰ ਕੀਤਾ ਜਾਵੇ। ਔਰ ਇਸ ਨਜ਼ਰੀਏ ਨਾਲ ਅਸੀਂ ਪਟਿਆਲੇ ਤੋਂ ਸੋਲਾਂ ਦਸੰਬਰ ਨੂੰ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਅਨਾਉਂਸ ਕੀਤਾ ਸੀ, ਜਿਹਦੇ ਵਿੱਚ ਬਹੁਜਨ ਸਮਾਜ ਪਾਰਟੀ, ਬੈਂਸ ਬ੍ਰਦਰਜ਼, ਡਾਕਟਰ ਧਰਮਵੀਰ ਗਾਂਧੀ ਤੇ ਹੁਣ ਪੰਜਾਬੀ ਏਕਤਾ ਆਲਰੇਡੀ ਇਨਕਲੂਡ ਸ਼ਾਮਲ ਹੋ ਚੁੱਕੇ ਨੇ। ਔਰ ਅਸੀਂ ਅੱਜ ਇਹਨਾਂ ਨੂੰ ਮਿਲਣ ਆਏ ਹਾਂ ਔਰ ਮੈਨੂੰ ਬਹੁਤ ਖੁਸ਼ੀ ਹੋਈ ਕਿ ਬ੍ਰਹਮਪੁਰਾ ਸਾਹਿਬ ਬੜੇ ਤਜਰਬੇਕਾਰ ਨੇ, ਸਾਡੇ ਬਹੁਤ ਸਭ ਦੇ ਸਤਿਕਾਰਯੋਗ ਨੇ। ਮੇਰੇ ਪਿਤਾ ਜੀ ਮਰਹੂਮ ਸਰਦਾਰ ਸੁਖਜਿੰਦਰ ਸਿੰਘ ਉਹਨਾਂ ਨਾਲ ਇਹਨਾਂ ਨੇ ਲੰਬਾ ਅਰਸਾ ਸਹੀ ਅਕਾਲੀ ਸਿਰ ਵਿੱਚ ਜੇਲ੍ਹਾਂ ਕੱਟੀਆਂ, ਕੰਮ ਕੀਤਾ, ਜੂਝੇ। ਔਰ ਅਸੀਂ ਇਹਨਾਂ ਨਾਲ ਕਿ ਗੱਲ ਕੀਤੀ ਅੱਜ ਕਿ ਆਪਾਂ ਸਾਰੇ ਯਤਨ ਕਰੀਏ ਕਿ ਆਪਾਂ ਹਮ ਖਿਆਲ, ਔਰ ਮੈਨੂੰ ਖੁਸ਼ੀ ਆ ਕਿ ਇਹਨਾਂ ਨੇ ਬੜਾ ਪੋਜ਼ਿਟਿਵ ਉਹਦੇ ਵਿੱਚ ਸਾਨੂੰ ਅਹ, ਜਿਹੜਾ ਭਰੋਸਾ ਦਿੱਤਾ ਵਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਮੀਟਿੰਗਾਂ ਕਰਕੇ ਇਸ ਨੂੰ ਹੋਰ ਫਾਰਮਲਾਈਜ਼ ਕਰਾਂਗੇ ਐਂਡ ਇਸ ਨੂੰ ਹੋਰ ਮਜ਼ਬੂਤ ਕਰਾਂਗੇ। ਦੇਖੋ, ਪਲੀਜ਼ ਅੰਡਰਸਟੈਂਡ ਕਿ ਅੱਜ ਦੇਸ਼ ਦੇ ਵਿੱਚ ਐਨਡੀਏ ਹੈ ਤੇ ਯੂਪੀਏ ਹੈ, ਬਹੁਤ ਸਾਰੇ ਇਸ਼ੂਜ਼ ਕਲੈਸ਼ ਕਰਦੇ ਨੇ ਸੈਂਟਰ ਤੇ ਸਟੇਟਸ ਦੇ ਵਿੱਚ ਆਪਣੇ ਆਪਣੇ ਪਾਰਟੀਆਂ ਦੇ, ਪਰ ਭਾਰਤ ਦੀ ਰਾਜਨੀਤੀ ਵਿੱਚ ਜਾਂ ਸੂਬੇ ਜਾਂ ਭਾਰਤ ਨੂੰ ਇੱਕ ਸਟੇਬਲ ਸਰਕਾਰ ਦੇ ਵਿੱਚ ਗੱਠਜੋੜ ਨੈਸ਼ਨਲ ਲੈਵਲ ਦੇ ਉੱਤੇ ਬਣੇ ਹੋਏ ਨੇ। So therefore there can be difference between Aam Aadmi Party and us, but when ਅਗਰ ਉਹ ਅਗਰ ਉਹ ਸਮਝਦੇ ਕਿ ਅਸੀਂ ਪੰਜਾਬ ਦੇ ਹਿੱਤ ਦੀ ਲੜਾਈ ਲੜਨੀ ਹੈ ਤੇ ਫਿਰ ਐਡਜਸਟਮੈਂਟ ਕਰਕੇ ਅਕਾਲੀ ਦਲ ਨੂੰ ਤੇ Congress ਨੂੰ ਹਰਾਉਣ ਵਿੱਚ ਉਹ ਸ਼ਮੂਲੀਅਤ ਆਪਣਾ ਹਿੱਸਾ ਪਾ ਸਕਦੇ।
ਤੁਹਾਨੂੰ ਵੈਸੇ ਬੀ ਟੀਮ ਕਿਹਾ ਜਾ ਰਿਹਾ ਜੀ Congress ਦੀ।
ਦੇਖੋ, ਅਗਰ ਜਿਹੜੇ ਮੈਨੂੰ ਬੀ ਟੀਮ ਕਹਿੰਦੇ ਨੇ Congress ਦੀ, ਤੇ ਫਿਰ ਮੇਰੇ ਤੇ ਐਨਡੀਪੀਐਸ ਦਾ ਇੱਕ ਬਹੁਤ ਸੰਗੀਨ ਡਰੱਗਸ ਦਾ ਬਿਲਕੁਲ ਬੇਬੁਨਿਆਦ ਮਨਘੜਤ ਝੂਠਾ ਮੁਕੱਦਮਾ, ਜਿਹਦੇ ਵਿੱਚ ਮੈਨੂੰ ਵੀਹ ਸਾਲ ਕੈਦ ਕਰਾ ਸਕਦਾ। ਤੁਹਾਨੂੰ ਲੱਗਦਾ ਕਿ ਅ, ਉਹਨਾਂ ਨੂੰ ਅ, ਜੇ ਮੈਂ ਉਹਨਾਂ ਨਾਲ ਕੰਪਰੋਮਾਈਜ਼ ਹੁੰਦਾ ਤੇ ਮੇਰੇ ਖਿਲਾਫ ਬੜਾ ਮੁਕੱਦਮਾ ਅ, ਕਿਉਂ ਖੜਾ ਕਰਦੇ? ਔਰ ਕਿਉਂ ਖੜਾ? ਕਿਉਂਕਿ ਮੈਂ ਉਹਨਾਂ ਦਾ ਇੱਕ ਬੜਾ ਇੰਪੋਰਟੈਂਟ ਮਿਨਿਸਟਰ ਜਿਹੜਾ ਰਾਣਾ ਗੁਰਜੀਤ, ਜਿਹੜਾ ਕੈਪਟਨ ਅਮਰਿੰਦਰ ਸਿੰਘ ਦਾ ਆਧਾਰ ਸੀ, ਮੈਂ ਉਸ ਨੂੰ ਮਾਈਨਿੰਗ ਮਾਫੀਆ ਵਿੱਚ ਘੇਰ ਕੇ ਉਹਦਾ ਅਸਤੀਫਾ ਦਵਾਇਆ ਸੀ। ਸੋ ਇਹ ਕਹਿਣ ਨੂੰ ਤਾਂ ਜੋ ਮਰਜ਼ੀ ਕੋਈ ਕਹੀ ਜਾਵੇ, ਅ, ਅ, Congress ਵਾਲੇ ਕਹਿੰਦੇ ਆ ਬੀਜੇਪੀ ਦੀ ਬੀ ਟੀਮ ਆ, ਬੀਜੇਪੀ ਵਾਲੇ ਕਹਿੰਦੇ ਜੀ ਇਹ ਅ, Congress ਦੀ ਬੀ ਟੀਮ ਆ। ਅਸੀਂ ਕਿਸੇ ਦੀ ਬੀ ਟੀਮ ਨਹੀਂ, ਅਸੀਂ ਪੰਜਾਬ ਦੇ ਹਿੱਤ ਲਈ ਖੜੇ ਆ। ਅਸੀਂ ਪੰਜਾਬ ਦੀ ਪੂਰੀ ਲੜਾਈ ਅਖੀਰ ਤੱਕ ਲੜਾਂਗੇ ਔਰ ਅਸੀਂ ਪੰਜਾਬ ਵਿੱਚ ਪਰਿਵਰਤਨ ਲਿਆ ਕੇ ਛੱਡਾਂਗੇ।
ਉਹ ਤਾਂ ਮਜੀਠੀਆ ਉਹ ਤਾਂ ਮਜੀਠੀਆ ਕਹਿੰਦਾ ਵੀ ਇਹ ਟਕਸਾਲੀ ਅਕਾਲੀ ਦਲ Congress ਦੀ ਬੀ ਟੀਮ ਹੈ। ਦੱਸੋ, ਇਹੋ ਜਿਹੇ ਇਹੋ ਜਿਹੇ ਜੰਮੇ ਵੀ ਨਹੀਂ ਇਹ ਰਾਜਨੀਤੀ ਦੇ ਵਿੱਚ।
ਇੱਕ ਮਿੰਟ ਯਾਰ, ਹਾਂਜੀ ਹਾਂਜੀ।
ਇਹ ਸਾਨੂੰ
ਖਹਿਰਾ ਸਾਹਿਬ ਦੀ।
ਰਾਮਪੁਰਾ ਸਾਹਿਬ ਨੂੰ ਪੁੱਛ ਲਓ।
ਤੁਸੀਂ ਸਰ ਤੁਸੀਂ
ਹਾਂਜੀ, ਇੱਕ ਮਿੰਟ, ਤੁਸੀਂ ਸਵਾਲ ਦਾ ਜਵਾਬ ਦੇ। ਸੁਖਜਿੰਦਰ ਰੰਧਾਵਾ ਦੀ ਅੱਜ ਇੱਕ ਸਟੇਟਮੈਂਟ ਆਈ ਹੈ ਕਿ ਸੁਖਪਾਲ ਖਹਿਰਾ, ਤੁਸੀਂ ਕੀ
ਦੇਖੋ, ਰੰਧਾਵਾ ਜੀ ਕੀ ਕਹਿੰਦੇ ਨੇ, ਮੈਨੂੰ ਕੋਈ ਚਿੰਤਾ ਨਹੀਂ ਗੀ। ਮੈਂ ਆਪਣੇ ਪਿਛਲੇ ਵੀਹ ਸਾਲ ਦਾ ਰਾਜਨੀਤਿਕ ਸਫ਼ਰ ਜਿਹੜਾ ਤੈਅ ਕੀਤਾ ਵਾ, ਉਹ ਸੱਚ ਦੇ ਆਧਾਰ ਤੇ ਕੀਤਾ। ਮੈਂ ਕਦੀ ਕਿਸੇ ਦੀ ਖੁਸ਼ਾਮਦ ਨਹੀਂ ਕੀਤੀ, ਕਦੀ ਕਿਸੇ ਦੀ ਚਮਚਾਗਿਰੀ ਨਹੀਂ ਕੀਤੀ, ਕਦੀ ਮੈਂ ਇਸ਼ੂਜ਼ ਤੇ ਕੰਪਰੋਮਾਈਜ਼ ਨਹੀਂ ਕੀਤਾ। ਜਿੱਥੇ Congress ਗਲਤ ਕਰਦੀ ਸੀ, ਉਹਨਾਂ ਨੂੰ ਉੱਥੇ ਟੋਕਦੇ ਸੀਗੇ। ਔਰ ਜਿਹੜਾ ਪਿਛਲਾ ਜਿਹੜਾ ਐਕਸਪੈਰੀਮੈਂਟ ਆਮ ਆਦਮੀ ਨਾਲ ਹੋਇਆ, ਉਹ ਕੋਈ ਇਕੱਲਾ ਖਹਿਰਾ ਗਿਆ ਬਾਹਰ ਆਮ ਆਦਮੀ ਚੋਂ? ਛੋਟੇਪੁਰ, ਗੁਰਪ੍ਰੀਤ ਘੁੱਗੀ, ਫੂਲਕਾ ਸਾਹਿਬ, ਧਰਮਵੀਰ ਗਾਂਧੀ, ਖਾਲਸਾ ਜੀ, ਪ੍ਰਸ਼ਾਂਤ ਭੂਸ਼ਣ, ਯੋਗਿੰਦਰ ਯਾਦਵ, ਮੇਧਾ ਪਾਟਕਰ, ਕੋਈ ਰਿਹਾ ਹੈ ਇਹਨਾਂ ਦੇ ਨਾਲ? ਸੋ ਇਸ ਲਈ ਇਹ ਤਾਂ ਸਿਰਫ ਕਿਸੇ ਦੇ ਲਾਉਣੇ ਹੋਣ ਤੇ ਜੋ ਮਰਜ਼ੀ ਕਹੀ ਜਾਣ। ਸਾਨੂੰ ਮੈਂ ਦੁਬਾਰਾ ਦੁਬਾਰਾ ਕਹਿਣਾ ਚਾਹੁੰਦਾ ਵਾਂ ਕਿ ਇਹ ਜਿਹੜੇ ਇਹ ਜਿਹੜੇ ਇਸ ਤਰ੍ਹਾਂ ਦੇ ਪੋਲੀਟੀਕਲ ਲੀਡਰਸ ਇਲਜ਼ਾਮ ਲਾਉਂਦੇ ਨੇ, ਪਹਿਲਾਂ ਪਾਰਟੀਆਂ ਵਿੱਚ ਨਿਗਾਹ ਮਾਰ ਕੇ ਦੇਖਣ ਕਿ ਇਹਨਾਂ ਕੋਲ ਕਿੱਦਾਂ ਦੇ ਲੀਡਰਸ ਨੇ ਸਾਰੇ। ਕੀ ਕਿਸੇ ਕੀ ਕਿਸੇ ਨੇ ਕਿ- ਕਦੀ ਕਿਸੇ ਪਾਰਟੀ ਨੇ ਕੋਈ ਆਪਣੀ ਲੀਡ ਪਾਰਟੀ ਨਹੀਂ ਬਦਲੀ?
ਤੁਹਾਨੂੰ ਕਿਉਂ ਟਾਰਗੇਟ ਕਰਦੇ ਆ?
ਕਿੰਨੇ ਮੈਂ ਤੁਹਾਨੂੰ ਕਿੰਨੇ ਗਿਣਾ ਸਕਦਾ ਵਾਂ। ਇਸ ਲਈ ਇਹ ਸਾਰੀਆਂ ਗੱਲਾਂ ਬੇਬੁਨਿਆਦ ਨੇ।
ਸੁਖਪਾਲ ਸਿੰਘ ਖਹਿਰਾ ਟਾਰਗੇਟ, ਮਤਲਬ ਹਰ ਜੇ।
ਤੁਹਾਨੂੰ।
ਮੈਂ ਸਮਝਦਾ ਕਿ ਕਿਉਂਕਿ ਅਸੀਂ ਅਹ, ਸਾਰਿਆਂ ਦੇ ਮਿਸਡੀਡਸ ਐਕਸਪੋਜ਼ ਕੀਤੀਆਂ, Congress ਦੀ ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਲੜੀ, Congress ਦੇ ਮਾਫੀਆ ਰਾਜ ਦੇ ਖਿਲਾਫ ਲੜਾਈ ਲੜ ਰਹੇ ਹਾਂ। Congress ਦੇ ਮਿਨਿਸਟਰ ਨੂੰ ਰਿਜ਼ਾਈਨ ਕਰਨ ਤੇ ਫੋਰਸ ਕੀਤਾ, ਉਹ ਸਾਡੇ ਨਾਲ ਔਖੇ ਨੇ। ਅਕਾਲੀ ਦਲ ਦੇ ਨਾਲ ਪਿਛਲੇ ਦਸ ਸਾਲ ਛੇ ਮੁਕੱਦਮੇ ਮੇਰੇ ਤੇ ਦਰਜ ਕੀਤੇ ਸੀਗੇ, ਉਹਨਾਂ ਨੂੰ ਚੁੱਭਦਾ ਸੀ ਤਾਂ ਤਾਈਓ ਮੁਕੱਦਮੇ ਦਰਜ ਕੀਤੇ। Congress ਦੇ ਬੀਬੀ ਭੱਠਲ ਤੇ ਕਿਸੇ ਹੋਰ ਲੀਡਰ ਤੇ ਮੁਕੱਦਮੇ ਨਹੀਂ ਦਰਜ ਕਰ ਦਿੱਤੇ ਉਹਨਾਂ ਨੇ।